ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਪੰਜ ਝੋਟੀਆਂ ਦਿਖਾ ਦਾਂਗੇ ਸੱਜਣੋ, ਬਹੁਤ ਕਮਾਲ ਦੀਆਂ ਨੇ, ਚੰਗੇ ਦੁੱਧ ਵਾਲੀਆਂ ਨੇ ਤੇ ਜ਼ਿਆਦਾਤਰ ਦੁੱਧ ਬਾਈ ਹੋਰਾਂ ਕੋਲ ਇੱਥੇ ਜੇ ਗੱਲ ਕਰ ਲਈਏ ਨਾ, ਤਿਆਰੀ ਵਾਲਾ ਕੰਮ ਹੀ ਹੁੰਦਾ ਜ਼ਿਆਦਾਤਰ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਕੱਲਾ ਕੱਲਾ ਪਸ਼ੂ ਦਿਖਾ ਦਾਂਗੇ। ਪਸ਼ੂ ਸੱਜਣੋ ਸਾਰੀ ਤੁਹਾਨੂੰ ਪਤਾ ਟੌਪ 'ਚ ਹੀ ਹੁੰਦਾ ਕੰਮ। ਆ ਜਾਵਾਂ ਨਹੀਂ ਫਿਰ ਇੱਧਰਲੇ ਬੰਨੇ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਸਵਾਗਤ ਕੀਤਾ ਜਾਂਦਾ ਚਰਨ ਸਿੰਘ ਡੇਅਰੀ ਫਾਰਮ ਤੇ।
ਹੋਰ ਕਿਵੇਂ ਆ?
ਸਾਰੇ ਸੱਜਣਾਂ ਨੂੰ ਆਪਣੇ ਨਵੇਂ ਸਾਲ ਦੀਆਂ ਮੁਬਾਰਕਾਂ।
ਚੜ੍ਹਦੀ ਲੱਖ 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 ਦਾ ਹਰੇਕ ਕਹਿੰਦਾ ਯਾਰ, ਕਰੋੜ ਕਰੋੜ ਮਿਲੀਅਨ ਮਿਲੀਅਨ ਹੀ ਹੋ ਗਈਆਂ ਹਨਾ।
ਲੱਖ ਲੱਖ ਹੀ ਆ, ਕਰੋੜ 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 ਹੀ ਆ। ਹਾਂ ਹਾਂ, ਮਿਲੇ ਮਿਲੇ। ਹਾਂਜੀ, ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ,
ਆ ਨੰਬਰ ਬੋਲ ਦੇ ਤੇਰਾ। ਦੂਜਾ ਨੰਬਰ
ਅਠਾਨਵੇਂ ਇੱਕ ਛਿਆਲੀ ਤੇਰਾਂ ਸੱਤ ਛਿਆਲੀ ਜੀ।
ਅਠਾਨਵੇਂ ਇੱਕ ਛਿਆਲੀ ਤੇਰਾਂ ਸੱਤ ਛਿਆਲੀ।
ਸੱਤ ਇਹ ਡੈਡੀ ਜੀ ਦਾ ਜੀ।
ਠੀਕ ਹੈ ਗੱਲ, ਚੁਰਾਨਵੇਂ ਵਾਲਾ ਤੇਰਾ ਹਨਾ।
ਹਾਂਜੀ ਹਾਂਜੀ ਹਾਂਜੀ
ਅੱਜ ਜ਼ਿਆਦੇ ਕਾਲ ਬਾਈ ਨੂੰ ਲਾ ਲਿਓ ਕਿਉਂਕਿ ਇਹ ਫੋਨ ਤੁਹਾਡਾ ਪਹਿਲੀ ਰਿੰਗ ਤੇ ਹੀ ਚੱਕੂਗਾ।
ਹਾਂਜੀ।
ਤੇ ਸ਼ੁਰੂਆਤ ਇੱਥੋਂ ਕਰ ਦਈਏ।
ਭਾਜੀ ਅੱਜ ਹੈ ਝੋਟੀਆਂ ਝੋਟੀਆਂ ਪੰਜੇ ਹੀ ਆ ਤੇ ਪੰਜੇ ਟੌਪ ਦੀਆਂ ਆ।
ਅਸਤਰ ਦੇ ਬੱਚੇ ਨੇ ਪੰਜੀ ਹੈਗੀਆਂ, ਪੰਜ ਨੇ, ਪੰਜੇ ਕੱਕਿਆਂ 'ਚ ਪੂਰੀਆਂ ਨੇ।
ਹਾਂ, ਤੇ ਹੈ ਸਾਲ
ਲੱਗ ਰਹੀ ਪਹਿਲਾਂ ਇਹਦਾ ਕੱਦ ਕੁੱਦੇ ਦਿਖਾ ਦੇ, ਨਾਲੇ ਚੜਾਈ ਦਿਖਾ ਦੇ, ਤਸੱਲੀ ਕਰਾ ਦੇ, ਐਂ ਦਿਖਾ ਦਾਂਗੇ ਤੁਹਾਨੂੰ।
ਤੇ ਚੜਾਈ ਦੇਖੋ ਕਿੰਨੀ ਚੋਟੀ
ਜਿਵੇਂ ਕਹਿੰਦੇ ਨੇ ਵੀ ਕੰਮ ਜਿੱਥੇ ਐਂ ਕਹਿ ਦਈਏ ਮਨੀ ਵੀ ਹੁਣ ਸਿਰੇ ਹੀ ਲੱਗ ਗਿਆ ਯਾਰ, ਇਦੂ ਗਾਹਾਂ ਲੋਟ ਹੀ ਆ ਕੰਮ।
ਭਾਜੀ। ਲੈਣ ਤਾਂ ਗਏ ਸੀ ਦਸ ਝੋਟੀਆਂ, ਦਸ ਹਰਿਆਣੇ ਜੋ ਸੂਆ ਆਇਆ ਨਹੀਂ ਭਾਜੀ, ਪੰਜ ਮਸੀਂ ਮਿਲੀਆਂ ਦੋ ਦਿਨ ਲਾ ਕੇ।
ਇਹ ਇੱਥੋਂ ਮਾਰ ਕੈਮਰਾ। ਠੀਕ ਹੈ ਗੱਲ, ਟਾਈਟ ਆ ਪੋਜੀਸ਼ਨ।
ਹਾਂਜੀ
ਤੋਰ ਖੋਲ ਕੇ ਬਾਈ, ਤੋਰ ਚੋਬਰਾ ਤੋਰ। ਸੂਆ
ਬਾਈ ਜੀ, ਦੂਜਾ ਦੂਜਾ ਹੀ ਆ ਤਕਰੀਬਨ ਆਪਣੇ ਕੋਲ, ਇੱਕ ਪਲੂਣ ਕੱਟੀ ਹੈਗੀ ਆ, ਬਾਕੀ ਦੋ ਦੂਜੇ
ਸਾ ਇੱਕ ਪਹਿਲਣਾ, ਚਾਰ ਦੂਜੇ। ਤੇ ਕੱਦ ਵੱਡਾ ਆ ਗਿਆ ਸੱਜਣੋਂ, ਫੁੱਲ ਡਬਲ ਬਾਡੀ ਬੂਡੀ ਬੜੀ ਕਮਾਲ ਦੀ ਆ, ਚੜਾਈ ਚੜੂਈ ਵੀ ਕਹਿ ਲਈਏ ਫੁੱਲ ਆ ਗਈ ਹੈ ਨਾ।
ਪੰਜੇ ਪੂਰੀਆਂ। ਥੋੜਾ ਬੱਚੇ ਦਾ ਕਰਦੇ ਆ। ਹਾਂ ਭਾਜੀ, ਤਾਜੀ ਸੂਈ ਆ, ਬੋਲੇ ਸਾਫ ਕਰਕੇ ਬੱਚੇ ਦਾ ਕਰਦੀ ਆ।
ਕਮਾ ਦੇ ਕਮਾ ਦੇ ਐ ਨੂੰ ਮਾੜਾ ਜਾ। ਠੀਕ ਆ ਗੱਲ ਆ।
ਹਾਂਜੀ ਭਾਈ, ਚੌਥਾ ਪੰਜਵਾਂ ਦਿਨ ਆ, ਪੰਦਰਾਂ ਕਿਲੋ ਹੁਣ ਦੇ ਦਵਾਂਗੇ, ਚੌਦਾਂ ਪੰਦਰਾਂ ਕਿਲੋ ਹੁਣ ਹਾਜ਼ਰ ਆ।
ਕਿੰਨੇ ਕੁ ਦਿਨ ਦੀ ਸੂਈ ਆ? ਕਿੰਨੀ ਕੁ ਬੌਲੀ ਹੋਊਗੀ ਹੁਣ? ਪੰਦਰਾਂ ਹਾਜ਼ਰ। ਯਾਰ ਬਾਡੀ ਬੜੀ ਕਮਾਲ ਦੀ ਆ ਇਹਦੀ।
ਉਹ ਥੋੜਾ ਬੱਚੇ ਦਾ ਕਰਦੀ ਆ, ਇੱਕ ਰੱਸੇ ਦੀ ਮੋਹਰੀ ਦੀ ਵੀ ਵੱਧ ਕਰਦੀ ਆ।
ਠੀਕ ਆ। ਉਹ ਕੱਦ ਆ ਗਿਆ ਫੁੱਲ ਵੱਡਾ, ਬੱਚੇ ਦਾ ਥੋੜਾ ਜਿਹਾ ਜ਼ਰੂਰ ਕਰਦੀ ਆ, ਉਦਾਂ ਬਾਈ ਕਹਿੰਦਾ ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਬਾਡੀ ਦੀ ਬਣਤਰ ਬਾਹਲੀ ਕਮਾਲ ਦੀ ਰੱਖਦੀ ਆ, ਫੁੱਲ ਵੱਡੀਆਂ 'ਚ ਹੀ ਆ ਗਈ ਜੇ ਗੱਲ ਕਰ ਲਈਏ।
ਜੈਡ ਬਲੈਕ ਹੈ ਬਾਈ ਜੀ ਤੇ
ਆ ਗਈ ਚੜਾਈ ਵੀ ਉੱਤੋਂ ਫੁੱਲ ਆ ਗਈ। ਚੜਾਈ ਚੜਾਈ ਮਾਪ ਸਕਦੇ ਹੋ ਇੱਥੋਂ ਡੰਡੇ ਨਾਲ ਵੀ ਕਿੰਨੀ ਚੜਾਈ 'ਚ ਆ ਗਈ।
ਹਾਂ ਚੜਾਈ। ਹਾਂਜੀ
ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ, ਪੂਰੇ ਚੌੜੇ ਲੇਵੇ 'ਚ ਆ ਗਈ। ਕਿੰਨਾ ਪੰਦਰਾਂ ਕਿਲੋ ਬੋਲੀ ਦੱਸੀ ਆ?
ਭਾਜੀ, ਅਠਾਰਾਂ ਕਿਲੋ ਪੀਕ ਲੈਵਲ ਤੇ ਐਂ ਚਵਾਉਗੀ, ਪੰਦਰਾਂ ਕਿਲੋ ਹੁਣ ਮੰਨ ਕੇ ਲੈ ਲਓ ਜੀ।
ਠੀਕ ਆ। ਬਾਡੀ ਬੂਡੀ ਬਹੁਤ ਆ ਗਈ ਹੈ ਨਾ।
ਬਹੁਤ ਹੈ ਜੀ ਚੜਾਈ, ਇੰਨੀ ਮਿਲਦੀ ਨਹੀਂ
ਇਹ ਆ ਗਈ ਇੱਕ ਨੰਬਰ ਤੇ। ਇੱਕ ਨੰਬਰ ਤੇ ਉਹੀ ਗੱਲ ਆ ਵੀ ਤੋਹਫਾ ਪੀਸ ਹੀ ਸ਼ੁਰੂਆਤ ਕਰੀ ਆ, ਤੇ ਦੋ ਵਾਲੀ ਇਦੋਂ ਵੀ ਜ਼ਿਆਦਾ ਜ਼ਬਰਦਸਤ ਆਊਗੀ ਪਹਿਲਣ।
ਜੀ। ਪਲੂਣ ਕੱਟੀ ਆ ਗਈ ਜੀ। ਆ ਬਾਈ ਤਾਜੀ ਸੂਈ ਹੈ, ਕੀ ਕਹਿਣ ਦੇ ਆ ਦੇਖੋ, ਬੱਚਾ ਜਮਾ ਤਾਜ਼ਾ ਆ, ਚੌਥੇ ਤੋਂ ਪੰਜਵਾਂ ਦਿਨ।
ਠੀਕ ਹੈ,
ਹਾਂਜੀ, ਨਾੜੂ ਟੁੱਟ ਗਿਆ।
ਠੀਕ ਆ ਗੱਲ, ਠੀਕ ਆ ਗੱਲ,
ਹਾਂਜੀ, ਬੱਚਾ ਵੀ ਮਗਰ ਜੇ ਬੱਚਾ ਹੀ ਪਾਲਣਾ ਜੈਡ ਬਲੈਕ ਦਾ, ਅਜਣ ਗੁੰਗੜ ਦਾ ਆ।
ਠੀਕ ਆ ਗੱਲ।
ਹਾਂਜੀ,
ਤੇ ਹੁਣ ਮਾਰਦੇ ਕਰੀ ਆ ਝੋਟੀ ਦੇ ਓਏ, ਸਿੰਘ ਸੁੰਗ ਵੀ ਬਾਹਲਾ ਬੰਦਾ, ਤੋਰ ਚੋਬਰਾ, ਸਿੰਘ ਵੀ ਬੰਦਾ, ਆਰਡਰ ਵੀ ਕਮਾਲ ਦਾ।
ਪਲੂਣ ਕੱਟੀ ਆ ਗਿਆ
ਮਿਲਕ ਬਿਊਟੀ ਵਾਲੀ ਕੱਟੀ ਆ, ਕੱਦ ਆ ਗਿਆ ਵੱਡੀਆਂ ਮਈਆਂ ਨਾਲ ਦਾ, ਫੁੱਲ ਵੱਡੀਆਂ 'ਚ ਹੀ ਆ ਗਈ।
ਹਾਂ, ਪੂਰਾ ਏ।
ਦੰਦਾਂ 'ਚ ਕਿਵੇਂ ਹੋਊ ਮਨੀ ਇਹ?
ਚੌਗੀ ਜੀ।
ਆ ਦੰਦਾਂ 'ਚ ਬਾਈ ਕਹਿੰਦਾ ਚਾਰ ਦੰਦ ਆ, ਮਿਲਕ ਬਿਊਟੀ ਦੋਨੇ ਚੀਜ਼ਾਂ ਹੀ ਆ ਗਈਆਂ ਇਹਦੇ 'ਚ ਨਾ।
ਹਾਂਜੀ
ਆਹ ਹੀ ਤੁਰਦੀ ਆ ਬੜਾ ਟਕਾ ਕੇ ਜੀ ਹਨਾ।
ਹਾਂਜੀ, ਇਹ ਕੱਟੀ ਚੰਗੀ ਹੈ ਜੀ ਬੜੇ
ਕੱਦ ਵੀ ਫੁੱਲ ਆ ਤੇ ਲੰਬਾਈ ਵੀ ਫੁੱਲ ਆ ਗਈ ਹੈ ਨਾ।
ਫੁੱਲ ਜੀ।
ਜਿਵੇਂ ਆਪਾਂ ਕਹਿੰਦੇ ਨੇ ਇੱਕ ਤਾਂ ਇਕੱਲਾ ਕੱਦ ਹੁੰਦਾ ਤੇ ਨਾਲ ਨਾਲ ਲੰਬੀ ਵੀ ਫੁੱਲ ਆ ਤੇ ਸਿੰਗ ਆ ਗਿਆ ਸੱਜਣੋ, ਬਿਲਕੁਲ ਕਹਿ ਲਈਏ ਬੰਦ ਸਿੰਗ 'ਚ ਹੀ ਆ ਗਈ। ਕਿੰਨੇ ਕੁ ਦਿਨ ਦਾ ਸੂਆ ਮਨੀ ਇਹਦਾ?
ਬਾਈ ਤਾਜੀ ਸੂਈ ਆ, ਛੇ ਸੱਤ ਅੱਠਾਂ ਦਿਨਾਂ ਲਾ ਲਓ, ਪੰਦਰਾਂ ਕਿਲੋ ਹੁਣ ਮੰਨ ਕੇ ਦੇ ਦੂੰਗਾ ਜੀ।
ਕਿੰਨਾ ਕੁ ਹੋਊਗਾ ਇਹਦੇ ਕੋਲ ਹੁਣ?
ਆਹ ਦੇ ਬਾਈ ਨਾੜਾਂ ਵੀ ਪੂਰੀਆਂ ਕੱਟੀ ਦੇ, ਸਾਰੀ ਚੀਜ਼ ਪੂਰੀ ਆ ਕੱਟੀ ਦੀ।
ਠੀਕ ਆ ਗੱਲ। ਇਹ ਗਾਂ ਵਾਲੇ ਬੰਨੇ ਦਿਖਾ ਦੀ ਕਰੀ ਇਹ ਇੱਥੋਂ ਆ ਕੱਦ ਵੀ ਫੁੱਲ ਆ ਗਿਆ ਤੇ ਨਸਾਂ ਨੁਸਾਂ ਦਾ ਵੀ ਜਾਲ ਆ ਗਿਆ ਤੇ ਇੱਥੋਂ ਗਹਿਰੀ ਮਾਰਦੀ ਫੇਸ ਤੇ ਓਏ, ਜਮਾ ਓਰੀਜਨਲ ਸਿੰਗ ਤੇ ਬੰਦ ਸਿੰਗ ਦੀ ਆ ਗਈ।
ਤੇ ਕੱਦ ਨਹੀਂ ਐਡਾ ਮਿਲਦਾ ਜਿੱਦਾਂ ਕੱਟੀ ਨੂੰ ਕੱਦ ਲੱਗਾ। ਆਹ ਦੇ ਤੇ ਸਿੰਗ ਇੱਕ ਸਿੰਗ ਬਣਿਆ ਨਹੀਂ ਆਦੇ
ਲੰਬੀ ਬੂਥ, ਕੱਦ ਫੁੱਲ, ਲੰਬਾਈ ਫੁੱਲ, ਸੌ ਦਾ ਸੌ ਹੀ ਆ ਗਈ ਹਰੇਕ ਪੱਖ ਤੋਂ। ਚਾਰ ਦੰਦ ਆ ਗਈ। ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਹੁਣ ਇਹਦਾ ਮਨਿਆ ਦਾਂਗੇ ਆਪਾਂ, ਟਾਈਮ ਦੋ ਟਾਈਮ ਤਸੱਲੀ ਕਰਨ ਵਾਲਾ।
ਜੀ। ਕਰਾ ਦਾਂਗੇ, ਬਟਨ ਵੀ ਆ ਗਏ, ਸਾਰੀਆਂ ਚੀਜ਼ਾਂ।
ਪੀ ਪੀਕ ਲੈਵਲ ਤੇ ਕਿੰਨਾ ਕੁ ਫੜ ਜੂ ਮਨੀ?
ਭਾਈ ਸਤਾਰਾਂ ਅਠਾਰਾਂ ਕਿਲੋ ਝੋਟੀ ਆਰਾਮ ਨਾਲ ਜਦੋਂ ਪੰਦਰਾਂ ਦੀ ਹੁਣ ਓਟ ਪੜਾ ਦਾਂ
ਪੰਦਰਾਂ ਦੀ ਗਾਰੰਟੀ ਤੇ ਦੇ ਦਾਂਗੇ ਅੱਜ ਵੀ।
ਜੀ। ਜੀ
ਤੇ ਹੁਣ ਮਾਰਦੇ ਗਰੀ ਤਿੰਨ ਨੰਬਰ ਵਾਲੀ ਤੇ ਧੋਰ ਚੋਬਰਾ ਖੋਲ ਕੇ। ਇਹਦਾ ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਹੋ ਗਈ?
ਭਾਜੀ ਦੂਜਾ ਸੂਆ ਸੂਈ ਇਹ ਵੀ ਅੱਠਾਂ ਦਸਾਂ ਦਿਨਾਂ ਦੀ ਆ ਜੀ।
ਅੱਠਾਂ ਦਸਾਂ ਦੀ। ਕਿੰਨਾ ਕੁ ਹਾਜ਼ਰ ਹੋਊਗਾ ਹੁਣ?
ਦੁੱਧ ਜੀ ਸੋਲਾਂ ਕਿਲੋ ਹੁਣ ਮੰਨ ਕੇ ਲੈ ਲਓ ਜੀ।
ਹਾਂਜੀ। ਤੇ ਡਿਜ਼ਾਈਨ ਸਿੰਗਾਂ ਦਾ ਇੱਕੋ ਜਿਹਾ ਆ ਗਿਆ ਤੇ ਬਾਕੀ ਲੇਵਾ ਕਹਿ ਲਈਏ ਬੜਾ ਠੋਸ ਜਿਹਾ ਰੱਖਦੀ ਆ ਨਾ।
ਹਾਂਜੀ ਹਾਂਜੀ, ਤੇ ਚੋਣ ਇੱਕ ਨੰਬਰ, ਸੋ ਮਾੜੀ ਲੈਣੀ ਨਹੀਂ ਜੀ, ਨਾ ਵਿਕਦੀ ਆ ਤਾਂ ਨਾ ਲੈਣੀ ਆ।
ਚਬਾਈ ਦੀਆਂ ਐਨ ਓਕੇ, ਸੌ ਦੀ ਸੌ ਏ। ਠੀਕ ਆ ਗੱਲ, ਠੀਕ ਆ ਗੱਲ। ਆ ਚਬਾਈ ਦਾ ਤਾਂ ਉਹੀ ਗੱਲ ਆ ਵੀ ਅੱਖਾਂ ਵਿੱਚ ਕਿਹੜਾ ਸਿਸਟਮ ਹੀ ਹੁੰਦਾ। ਬਾਈ ਕਹਿੰਦਾ ਵੀ ਸੌ ਦਾ ਸੌ ਹੀ ਮਿਲੂ ਤੇ ਬਾਕੀ ਸ਼ਕੀਨ ਵੀ ਫੁੱਲ ਆ ਗਈ ਹੈ ਨਾ।
ਤੋਰ ਦੇਖ ਬਾਈ ਜੀ। ਹਾਂ, ਤੋਰ ਦੇ ਇੱਕ ਰੰਗਬਾਜ਼ ਸਾਰੀ ਗੱਲ।
ਹਰੇਕ ਪੱਖ ਤੋਂ ਕਹਿ ਲਈਏ ਸੌ ਦਾ ਸੌ ਹੀ ਆ ਗਈ। ਤੇ ਜਿਹੜੀ ਲੇਵੇ ਦੀ ਜੜ ਆ ਨਾ, ਗਰੀ ਮਾਰਦੀ ਕੈਮਰਾ, ਲੇਵੇ ਦੀ ਜੜ ਬਾਹਲੀ ਮਜ਼ਬੂਤ ਰੱਖਦੀ ਆ।
ਆਰਡਰ ਵੀ ਫੋਰ ਬਾਈ ਫੋਰ ਲੱਗਾ ਆ।
ਇੱਥੋਂ ਦਿਖਾ ਦੀ, ਜਿੰਨੀ ਚੜਾਈ ਉੱਤੋਂ ਸ਼ੁਰੂ ਹੁੰਦੀ ਆ ਥੱਲੇ ਤੱਕ ਓਨਾ ਹੀ ਲੇਵਾ ਆ ਗਿਆ ਇਹਦਾ।
ਆ ਥੋੜੇ ਥਾਂ ਥਾਣਾ ਨੂੰ ਭਾਲ ਪਾ ਗਈ। ਅਠਾਰਾਂ ਕਿਲੋ ਪੀਕ ਲੈਵਲ ਤੇ ਚਵਾ ਜੂਗੀ, ਸੋਲਾਂ ਕਿਲੋ ਹੁਣ ਮੰਨ ਕੇ ਲੈ ਲਵੇ।
ਸੋਲਾਂ ਕਿਲੋ ਅੱਜ ਹਾਜ਼ਰ ਤੇ ਡਿਜ਼ਾਈਨ ਬੜਾ ਖਤਰਨਾਕ ਰੱਖਦੀ ਆ ਲੇਵੇ ਦਾ ਨਾ।
ਹਾਂ ਜਰਾ ਜੀ ਜੀ
ਸੋਲਾਂ ਬਾਈ ਕਹਿੰਦਾ ਅੱਜ ਤਿਆਰੀ ਦਾ, ਅਠਾਰਾਂ ਕਿਲੋ ਚਵਾ ਦੂ ਪੀਕ ਲੈਵਲ ਤੇ। ਥੋੜੀ ਜਿਹੀ ਇੱਧਰਲੇ ਥਣ ਨੂੰ ਭਾਲਾ, ਉਦਾਂ ਥਣ ਇੱਕੋ ਨਾਲ ਦੀ ਨੇ ਸਾਰੇ।
ਸਾਰੇ ਭਾਜੀ ਆਪਣੀ ਸਾਰੀ ਚੀਜ਼ ਦੀ ਗਾਰੰਟੀ ਆ ਜਿਹੜਾ ਮਰਜ਼ੀ।
ਚਬਾਈ ਚ ਬਾਈ ਕਹਿੰਦਾ ਹੈਗੀ ਆ ਹੰਡਰਡ ਪਰਸੈਂਟ ਹੀ ਆ ਚਬਾਈ ਚ, ਸੌ ਦੀ ਸੌ ਆ ਗਈ। ਨੰਬਰ ਆ ਗਿਆ ਇਹਦਾ ਤੀਜਾ ਤੇ ਹੁਣ ਮਾਰਦੀ ਗਰੀ ਚਾਰ ਨੰਬਰ ਵਾਲੀ।
ਬਾਈ ਜੀ ਫੇਸ ਕੁਆਲਿਟੀ ਦੇਖਿਓ
ਜਿਵੇਂ ਬਾਈ ਨੇ ਸ਼ੁਰੂ 'ਚ ਹੀ ਦੱਸਿਆ ਸੀ ਵੀ ਝੋਟੀਆਂ ਪੰਜ ਦਿਖਾ ਦਾਂਗੇ, ਪਰ ਦਿਖਾ ਦਾਂਗੇ ਬਹੁਤ ਕਮਾਲ ਦੀਆਂ।
ਤੇ ਕੱਟੀ ਇਹਦੀ ਇਹ ਤੋਂ ਵੀ ਦੇਖਣ ਵਾਲੀ ਆ ਜ਼ਿਆਦਾ।
ਨਾਲ ਕੱਟੀ ਆ, ਕੱਟੀ ਤੇ ਵੀ ਮਾਰਦੇ ਗਰੀ ਕੈਮਰਾ, ਇਹ ਇੱਥੋਂ ਕਰਾ ਦੇ ਚੈੱਕ।
ਕੱਟੀ ਵੀ ਦੇਖ, ਪੈਠ ਪੈਠ ਦੇਖ ਬਾਈ ਜੀ ਕੱਟੀ ਦੀ
ਝੋਟੀ ਦੀ ਕਾਪੀ ਹੈ ਜਮਾ, ਸਿੰਗ ਜਮੀ ਬੰਦ ਆ ਗਿਆ ਇਹਦਾ ਵੀ।
ਕਾਪੀ ਪੂਰੀ ਜੀ। ਹਾਂਜੀ, ਕੋਈ ਓਰੀਜਨਲ ਸਿੰਗ ਹੈ ਜੀ।
ਘੁਮਾ ਜੋ ਬਰਾ ਇਹਨੂੰ ਫਿਰ।
ਜੀ
ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਹੋ ਗਈ ਹੋਣੀ?
ਬਾਈ ਸੂਈ ਨੂੰ ਅੱਜ ਦਸ ਤੋਂ ਗਿਆਰਾਂ ਬਾਰਾਂ ਦਿਨ ਹੋ ਗਏ ਆ।
ਗਿਆਰਾਂ ਬਾਰਾਂ ਦਿਨ। ਤੇ ਨਾਲ ਆ ਗਈ ਕੱਟੀ, ਕੱਦ ਫੁੱਲ ਆ ਗਿਆ ਤੇ ਜਿੰਨੀ ਕੁ ਚੜਾਈ ਨਾ ਬਾਡੀ ਦੀ ਆ ਗਈ, ਇਹ ਕਹਿ ਸਕਦੇ ਆ ਵੀ ਓਨੀ ਚੜਾਈ ਚ ਲੇਵਾ ਰੱਖਦੀ ਆ ਥੱਲਿਓਂ, ਓਨੀ ਚੌੜਾ ਆਰਡਰ ਆ ਗਿਆ।
ਕੱਟੀ। ਹਾਂਜੀ ਹਾਂਜੀ
ਤੇ ਕਿੰਨਾ ਦੁੱਧ ਆ ਮਣੀ?
ਭਾਜੀ ਅਠਾਰਾਂ ਕਿਲੋ ਹੁਣ ਮਿਲ ਲਿਓ ਤਾਂ ਮੈਂ ਲਾ ਦੂੰਗਾ।
ਟਾਈਮ ਦੋ ਟਾਈਮ ਤਸੱਲੀ ਕਰਾ ਦਾਂਗੇ, ਕੰਡਾ ਜਿਹੇ ਆਪਦਾ ਲਿਆਵੇ, ਕੋਈ ਦਿੱਕਤ ਤਾਂ ਨਹੀਂ ਕੋਈ?
ਹਾਂਜੀ ਹਾਂਜੀ, ਆਪਦਾ ਆਪਣਾ ਦਵਾਂਗੇ ਭਾਜੀ। ਫੇਰ ਦਿੱਕਤ ਹੁਣ ਤੁਹਾਨੂੰ ਕਿਹਾ ਪੀ ਆਪਣੇ ਕੋਲ ਮਈਆਂ ਸੀ ਪਿਛਲੀ ਵੀਡੀਓ 'ਚ, ਤੁਹਾਨੂੰ ਕਿਹਾ ਕਿ ਲਾਈਵ ਚਵਾਈ ਕਰਾਵਾਂ, ਆਪਣੇ ਫਰੈਂਡੇ ਲੈ ਗਏ ਖਾਸ ਜਿਹੜੇ।
ਠੀਕ ਹੈ ਗੱਲ, ਠੀਕ ਹੈ ਗੱਲ, ਜਮਾ ਖਾਸ ਮਿੱਤਰੀ ਲੈ ਗਏ।
ਹਾਂਜੀ, ਉਹ ਕਹਿੰਦੇ ਬੰਦੇ ਕਹਿੰਦੇ ਆਪਾਂ ਆਪਾਂ ਚਵਾਈ ਆਪਣ ਤੁਹਾਡੀ ਹੈ ਨਾ ਵੀਡੀਓ ਤੇ ਕਰਾਉਣੀ ਆ।
ਠੀਕ ਹੈ ਗੱਲ।
ਤੇ ਆ ਫੇਸ ਕੁਆਲਿਟੀ ਦਿਖਾਈ ਬਾਈ ਜੀ।
ਇਹ ਮਾਰ ਦੇ ਗਰੀ ਇੱਥੋਂ ਓਏ, ਇਹ ਇੱਥੋਂ ਕਰਾ ਦੇ ਤਸੱਲੀ।
ਆ ਦੇਖੀ ਫੇਸ ਕੁਆਲਿਟੀ।
ਲਾ ਕੇਰਾ ਮੰਨਿਆ ਇਹਨੂੰ, ਹੋਰ ਤੋੜ ਦੇ ਇਹਨੂੰ ਫਿਰ।
ਹਾਂ, ਪਿੱਠ ਪੋੜਾ ਦੇਖ ਝੋਟੀ ਦਾ।
ਉਹੀ ਗੱਲ ਆ ਵੀ ਮਿਲਕ ਦੇ ਨਾਲ ਨਾਲ ਬਿਊਟੀ ਵਾਲੀਆਂ ਵੀ ਮਿਲਣਗੀਆਂ, ਤੁਸੀਂ ਜਦੋਂ ਮਰਜ਼ੀ ਆ ਜਾਓ, ਅਵੇਲੇਬਲ ਹੀ ਹੁੰਦਾ ਤਕਰੀਬਨ ਤਕਰੀਬਨ ਪਸ਼ੂ ਤੁਹਾਨੂੰ ਕਹਿ ਲਈਏ ਚੌਵੀ ਘੰਟੇ ਵਾਲਾ ਸਿਸਟਮ ਹੀ ਆ।
ਹਾਂਜੀ ਜੀ,
ਕਮਾਲ ਆ ਮੰਨਿਆ ਇੱਥੋਂ। ਕਿੰਨਾ ਦੱਸਿਆ ਜੀ ਦੁੱਧ ਇਹਦੇ ਕੋਲੇ?
ਨਵੇਂ ਸਾਲ ਤੇ ਮੈਂ ਕਿਹਾ ਨਵਾਂ ਸਾਲ ਮਿਸ ਨਹੀਂ ਕਰਨਾ, ਜ਼ਰੂਰ ਵੀਡੀਓ ਪਾਉਣੀ, ਭਾਵੇਂ ਪੰਜਾਂ ਦੀ ਪਾਈਏ।
ਠੀਕ ਹੈ ਗੱਲ, ਠੀਕ ਹੈ ਜੀ।
ਵੀਡੀਓ ਤਾਂ ਦਸਾਂ ਦੀ ਪਾਉਣੀ ਸੀ। ਹਾਂਜੀ,
ਤੇ ਬਾਕੀ ਜਿੱਦਾਂ ਦੀ ਚੜਾਈ ਉੱਤੋਂ ਰੱਖਦੀ ਆ, ਉਦਾਂ ਦੀ ਥੱਲਿਓਂ ਕਹਿ ਲਈਏ ਆਰਡਰ ਦੀ ਰੱਖਦੀ ਆ।
ਉੱਦਾਂ ਦੀ। ਹਾਂਜੀ, ਲੀਟਰ ਦੀ ਅਠਾਰਾਂ ਕਿਲੋ ਜੀ।
ਕਿੰਨਾ ਦੁੱਧ ਤਿਆਰ ਦੱਸਿਆ ਇਹਦੇ ਕੋਲੇ? ਅਠਾਰਾਂ ਕਿਲੋ ਹਾਜ਼ਰ। ਕਿੰਨਾ ਪਾਊ ਪੀਕ ਲੈਵਲ ਤੇ? ਪੀਕ ਲੈਵਲ ਤੇ ਕਿੰਨਾ ਪਾ ਦੂ?
ਪੀਕ ਲੈਵਲ ਤੇ ਵੀਹ ਕਿਲੋ ਪਲੱਸ ਚ ਆ ਜੂਗੀ।
ਵੀਹ। ਤੇ ਆਰਡਰ ਇਹ ਵੀ ਚੌੜਾ ਰੱਖਦੀ ਆ।
ਦੂਜਾ ਸੂਆ ਜੀ, ਪਲੂਨ ਨੇ ਸਤਾਰਾਂ ਕਿਲੋ ਚਵਾਇਆ ਆ, ਦੂਜਾ ਸੂਆ ਆ, ਬਟਨ ਵੀ ਪੂਰੇ ਹਲੇ।
ਠੀਕ ਆ ਗੱਲ। ਆ ਤੀਜੇ ਸੂਏ ਜਾ ਕੇ ਹੋਰ ਵੀ ਕਹਿ ਲਈਏ ਹੋਰ ਵੀ ਸਪੀਡ ਫਾਲੂ ਤੇ ਸੁਭਾਅ ਦੀ ਠੰਡੀ ਜਮਾ ਨਾ, ਗਾਂ ਵਾਲਾ ਕੰਮ ਹੀ ਆ।
ਅਰੇ ਅਰੇ ਭਾਵੇਂ ਬਾਈ ਪਲੂਨ ਕਰਕੇ ਵੇਚ ਲਾ, ਪੂਰੀ ਠੰਡੀ
ਤੇ ਇੱਥੋਂ ਦਿਖਾ ਦੇ ਗਰੀ, ਫੁੱਲ ਚੜਾਈ ਵਾਲੇ ਆਰਡਰ ਚ ਆ ਗਈ। ਇਹ ਆ ਗਈ ਚਾਰ ਨੰਬਰ ਤੇ। ਤੇ ਹੁਣ ਮਾਰਦੇ ਕੈਮਰਾ ਪੰਜ ਨੰਬਰ ਵਾਲੀ ਤੇ ਉਹਦਾ ਜੈਡ ਬਲੈਕ ਆ ਤਕਰੀਬਨ ਤਕਰੀਬਨ ਸਾਰੀ।
ਜੀ ਸਾਰੀ।
ਇਹ ਇਹ ਆਰਡਰ ਰੱਖਦੀ ਆ ਬਿਲਕੁਲ ਠੋਸ ਜਾ, ਜਿੱਦਾਂ ਦਾ ਬਟਨ ਵਾਲਾ ਲੇਵਾ ਤੁਹਾਨੂੰ ਮੈਂ ਅਕਸਰ ਕਹਿੰਦਾ ਵੀ ਕਾਮਯਾਬ ਰਹਿੰਦਾ, ਠੋਸ ਲੇਵੇ ਦੀ ਆ ਗਈ, ਪੋਲਾ ਨਹੀਂ ਆ ਗਿਆ, ਜੜ ਨਹੀਂ ਟੁੱਟਵੀਂ ਜੀ ਹੈਗੀ। ਤੋਰੋ ਜੀ ਖੋਲ ਕੇ ਇਹਨੂੰ, ਤੋਰਦੇ ਤੋਰਦੇ। ਕਿੰਨੇ ਦਿਨ ਦੀ ਸੂਈ ਐ?
ਸੂਈ ਬਾਈ ਦਸ ਦਿਨ ਹੋ ਗਏ।
ਉਹ ਤੋਰਦੇ ਚੋਬਰਾ, ਦਸਾਂ ਦਿਨਾਂ ਦੀ ਸੂਈ, ਸੂਆ ਦੂਜਾ, ਚਵਾਈ ਦੀ ਸੌ ਦੀ ਸੌ।
ਇੱਕ ਨੰਬਰ ਬਾਈ ਜੀ, ਫੋਰ ਬਾਈ ਫੋਰ ਹਟਰ ਲਗਾਇਆ,
ਠੀਕ ਹੈ ਗੱਲ। ਅੜ ਜਾਂਦਾ ਬੰਦਾ ਆਪਣਾ, ਤੋਰਦਾ ਨਹੀਂ ਛੇਤੀ ਹੈ ਨਾ, ਐਨ ਤੋਰਦਾ ਜਮਾ ਟਕਾ ਕੇ।
ਚੋਬਰ ਕਹੇ ਤੇ ਤੋਰਦਾ।
ਕਿੰਨੇ ਦਿਨ ਦੀ ਸੂਈ ਦੱਸਿਆ?
ਦਸਾਂ ਗਿਆਰਾਂ ਦਿਨਾਂ ਦੀ,
ਦਸਾਂ ਗਿਆਰਾਂ ਦੀ। ਹਾਜ਼ਰ ਕਿੰਨਾ ਦੁੱਧ ਹੁਣ?
ਪੰਦਰਾਂ ਤੋਂ ਪਲੱਸ ਹੀ ਆ ਯਾਰ
ਪੰਦਰਾਂ ਮੰਨ ਲਈਏ
ਭਾਜੀ। ਪੰਦਰਾਂ ਕਿਲੋ ਹੁਣ ਮਿਣ ਕੇ ਦੇ ਦਾਂ, ਸਤਾਰਾਂ ਕਿਲੋ ਕੱਟੀ ਝੋਟੀ ਦੀ ਬਾਂਹ ਦੇ ਦਾਂਗੇ।
ਪੀਕ ਲੈਵਲ ਤੇ ਜਾ ਕੇ।
ਹਾਂਜੀ, ਸਤਾਰਾਂ ਭਾਜੀ ਤਾਜ਼ੀਆਂ, ਤੁਹਾਨੂੰ ਪਤਾ ਹੈ ਤਾਜ਼ੇ ਬੱਚੇ ਆ ਜੀ।
ਮੈਲੇ ਮੂਲੇ ਤਾਂ ਕੋਈ ਵੀ ਨਹੀਂ ਚੱਲੀ ਇਹਨਾਂ ਚੋਂ। ਠੀਕ ਹੈ ਗੱਲ।
ਦਾ ਆਹੀ ਝੋਟੀ ਨੂੰ ਗਿਆਰਾਂ ਬਾਰਾਂ ਦਿਨ ਹੋਇਆ ਦੂਰ।
ਤੇ ਬਾਕੀ ਆ ਗਈਆਂ ਹਫ਼ਤੇ ਦੇ ਅਟੇ ਬਟੇ ਸਾਰੀਆਂ।
ਹਾਂਜੀ, ਉਹ ਕੱਟੀ ਇੱਕ ਝੋਟੀ ਤਾਂ ਪੰਜਾਂ ਦਿਨਾਂ ਦੀ ਆ।
ਠੀਕ ਹੈ ਗੱਲ।
ਹਾਂਜੀ,
ਤੇ ਨਾਲ ਬੱਚਾ ਕੀ ਆ ਮਣੀ ਇਹਦੇ?
ਇਹ ਕੱਟਾ ਆ ਬਾਈ ਜੀ,
ਆ ਨਾਲ ਆ ਗਿਆ ਮੇਲ ਕਾਫ। ਤੇ ਕੱਦ ਦਿਖਾ ਦੀ ਇਹਦਾ ਗਰੀ ਇੱਥੋਂ, ਨਾਲੇ ਬਾਡੀ ਦਿਖਾ ਦੀ, ਕਿਉਂਕਿ ਵੀਡੀਓ 'ਚ ਕਈ ਵਾਰੀ ਵੱਡੀ ਬੁੱਢੀ ਲੱਗ ਜਾਂਦੀ ਆ, ਨਾਲ ਖੜ ਖੜ ਕੇ ਦਿਖਾਤਾ ਤੁਹਾਨੂੰ।
ਪੂਰਾ ਬੜਾ ਜੀ, ਜੈਡ ਬਲੈਕ।
ਛੋਟੀ ਨਹੀਂ ਹੈਗੀ ਕੋਈ ਵੀ, ਜਿਹੜੀ ਮੀਡੀਅਮ ਹੁੰਦੀ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ ਵੀ ਇਹਦਾ ਕੱਦ ਮੀਡੀਅਮ ਆ ਗਿਆ ਜਾਂ ਇਹਦੀ ਲੰਬਾਈ ਜ਼ਿਆਦਾ ਆ ਗਈ ਜਾਂ ਕੱਦ ਵੱਡਾ ਆ ਗਿਆ, ਹਨਾ। ਹਰੇਕ ਚੀਜ਼ ਦੀ ਹਰੇਕ ਪੱਖ ਤੋਂ ਤਸੱਲੀ ਤੁਹਾਡੀ ਆਪਾਂ ਕਰਾ ਦਿੰਦੇ। ਇਹਦਾ ਨੰਬਰ ਬੋਲ ਦੇ ਮਣੀ ਕਿਰਾ ਹੋਰ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ। ਆਹ ਦੇਖੋ ਝੋਟੀ ਨੇ ਆਪ ਹੀ ਦੁੱਧ ਖਾਣਾ ਕੱਢਣਾ, ਇਹ ਦੇਖੋ ਵੱਡ ਵੱਡ ਖਾਂਦੀ ਹੈ ਪੂਰਾ।
ਠੀਕ ਹੈ ਗੱਲ।
ਐਦਾਂ ਦੀਆਂ ਝੋਟੀਆਂ ਦੁੱਧ ਕੱਢਦੀਆਂ।
ਆਇਆ ਲੈ ਆ ਗਰੀ ਕੈਮਰਾ, ਕੇਰਾਂ ਕੇਰਾਂ ਸਾਰੀਆਂ ਤੇ ਮਾਰ ਦੇ, ਸੈੱਟ ਬੈਟ ਹੋਈਆਂ ਖੜੀਆਂ ਨੇ ਜਮਾਂ, ਐਨ ਤਿਆਰੀ 'ਚ ਆ ਕੰਮ ਪੂਰਾ।
ਹਾਂ, ਅੱਛਾ, ਤਿਆਰੀ 'ਚ ਤੇ ਆਪਣੇ ਤੋਂ ਆਏ ਵੀ ਆ ਮੈਂ ਲੈਣਾ ਝੋਟੀਆਂ।
ਤੇ ਆਹ ਕੱਟੀ ਦੇ ਵੀ ਮਾਰਦੀ ਫੇਸ ਤੇ। ਠੀਕ ਹੈ ਗੱਲ।
ਹਾਂਜੀ
ਸੱਜਣ ਬਾਈ ਕੋਲ ਪਹੁੰਚੇ ਵੀ ਹੋਇਆ ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ। ਬਾਈ ਕੋਲ ਸੱਜਣ ਇੱਕ ਆਇਆ ਵੀ ਹੋਇਆ, ਤਕਰੀਬਨ ਰੂਟੀਨ 'ਚ ਬਾਈ ਕਹਿੰਦਾ ਆਪਣੇ ਪਸ਼ੂ ਇਸ ਘਰ 'ਚ ਜਾਂਦੇ ਰਹਿੰਦੇ ਆ, ਕਿਉਂਕਿ ਜਿੱਥੇ ਪਸ਼ੂ ਰੂਟੀਨ 'ਚ ਜਾਂਦਾ ਰਿਪੋਰਟ ਉੱਥੋਂ ਹੀ ਮਿਲ ਸਕਦੀ ਹੁੰਦੀ ਆ ਵੀ ਪਸ਼ੂ ਤੁਹਾਨੂੰ ਬਾਈ ਹੋਰਾਂ ਦਾ ਕਿੱਦਾਂ ਦਾ ਨਿਕਲਦਾ। ਕੀ ਹਾਲ ਚਾਲ ਹੈ ਜੀ?
ਠੀਕ ਹੈ ਵੀਰੇ, ਤੁਸੀਂ ਸੁਣਾਓ ਸੱਤਾ?
ਚੜ੍ਹਦੀ ਕਲਾ।
ਹਾਂ, ਵਧੀਆ ਵਧੀਆ।
ਆ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਲਕਾਰ ਸਿੰਘ, ਪਿੰਡ ਚੀਮਾ ਕਲਾਂ, ਜ਼ਿਲ੍ਹਾ ਜਲੰਧਰ।
ਚੀਮਾ ਕਲਾਂ, ਜ਼ਿਲ੍ਹਾ ਜਲੰਧਰ।
ਚੀਮਾ ਕਲਾਂ, ਜ਼ਿਲ੍ਹਾ ਜਲੰਧਰ।
ਆ ਚੀਮਾ ਮੰਡੀ ਆਪਣੇ ਕਨੀ ਵੀ ਆਓ ਨਾ ਸਮਝਿਓ, ਜਲੰਧਰ ਵਾਲੀ ਆ ਬਾਈ ਦੀ।
ਹਾਂਜੀ, ਇਹ ਜਲੰਧਰ ਵਾਲਾ ਹੀ ਹੈ ਜੀ।
ਆ ਕਿੰਨੇ ਕੁ ਪਸ਼ੂ ਬਾਗੇ ਬਾਈ ਉਰੋਂ?
ਮੇਰੇ ਕੋਲ ਭਾਈ ਪੰਦਰਾਂ ਸੋਲਾਂ ਪਸ਼ੂ ਵਗ ਗਏ ਇੱਥੋਂ।
ਉਰੋਂ ਕਿਵੇਂ ਚੱਲਦੇ ਨੇ?
ਹਾਂਜੀ, ਵਧੀਆ ਚੱਲਦੇ ਆ।
ਦਬਾਅ ਦਬੂ ਤਾਂ ਨਹੀਂ ਕੋਈ ਵੀ
ਨਹੀਂ ਨਹੀਂ ਨਹੀਂ
ਇੱਕ ਤਾਂ
ਨੇੜੇ ਖੜਾ ਪੈ?
ਨਹੀਂ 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 ਨਹੀਂ।
ਮੀਣੀ ਬੂਰੀ ਬੱਲੀ ਕੋਈ ਵੀ ਨਹੀਂ ਛੱਡਦੇ।
ਠੀਕ ਆ ਗੱਲ,
ਹਾਂਜੀ
ਹਾਂਜੀ, ਸਭ ਬ੍ਰਾਂਡ ਹੀ
ਸਾਰੇ ਬ੍ਰਾਂਡ ਹੀ ਜਮਾ ਕਰ ਲਿਆ।
ਸਾਰੇ।
ਆ।
ਚੱਲਦੀਆਂ ਦੁੱਧ ਤੇ ਜੇ ਮੰਨਾ ਦੱਸਦਾ
ਹਾਂਜੀ ਹਾਂਜੀ ਹਾਂਜੀ
ਹਾਂਜੀ,
ਹੈ, ਘਟਦੀਆਂ ਘੁੱਟਦੀਆਂ
ਹਾਂਜੀ ਇਹਨਾਂ ਤੋਂ ਵੱਧ ਦੁੱਧ ਕੱਢਿਆ ਜੀ।
ਇਹ ਮੇਰੇ
ਜਿੰਨਾ ਕਹਿੰਦੇ ਨੇ।
ਇਹਨਾਂ ਤੋਂ ਜੇ ਵੱਧ, ਇਹਨਾਂ ਤੋਂ ਜਿੰਨਾ ਨਹੀਂ ਦੱਸਿਆ ਵੱਧ ਕੱਢਿਆ ਦੁੱਧ।
ਤੋਂ ਵੱਧ ਚੋਲਾ ਦਾ।
ਠੀਕ ਆ ਗੱਲ,
ਹਾਂਜੀ,
ਇਹ ਅਠਾਰਾਂ ਕਿਲੋ ਦੀ ਓਟ ਤੇ ਲਿਜਾ ਕੇ ਬਾਈ ਬਾਈ ਕਿਲੋ ਦੁੱਧ ਕੱਢਿਆ।
ਵੀਹ ਵੀਹ ਬਾਈ ਬਾਈ ਕਿਲੋ ਕੱਢਿਆ। ਤੇ ਬਾਕੀ ਇੱਕ ਗੱਲ ਹੋਰ ਦੱਸ ਦੇਣਾ, ਦੁੱਧ ਸੱਜਣੋਂ ਬਾਈ ਕਹਿ ਲਈਏ ਵੀ ਨਸਲ ਨੇ ਕੱਢਣਾ ਬਾਈ, ਚੰਗੀ ਨਸਲ ਨੇ ਹਨਾ, ਏਰੀਏ ਨੇ।
ਹਾਂਜੀ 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 ਚੰਗੀ ਨਾ ਚੰਗੀ ਚੰਗੀ। ਹਾਂਜੀ ਹਾਂਜੀ।
ਜੇ ਆਪਾਂ ਕਹਿ ਲਈਏ ਵੀ ਲੋਕਲ ਮੱਝਾਂ ਫੜ ਕੇ ਨਾ, ਲੋਕਲ ਤਾਂ ਨਹੀਂ ਕੱਢਦੇ ਦੁੱਧ ਆ, ਤੁਹਾਡੇ ਏਰੀਏ ਦੀ ਲੋਕਲ ਮੱਝ ਨਹੀਂ ਇਹਨਾਂ ਦਿੰਦੀ ਹੈ ਨਾ।
ਨਹੀਂ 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 ਜਾਤ ਦੀ ਮੈਂ ਦੁੱਧ ਦਊਗੀ।
ਠੀਕ ਆ ਗੱਲ।
ਹਾਂਜੀ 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 ਮੋੜਦਾ ਮੋੜਦਾ
ਤੇ ਮੁੜਦਾ ਰੁਪਈਆਂ ਦਾ ਮੁੱਲ, ਗੇੜਿਆਂ ਦਾ ਵੀ ਮੁੜਦਾ।
ਇੰਗਲੈਂਡ ਚੋਂ ਭਾਜੀ ਵਾਪਸ ਆ ਗਏ ਜੀ,
ਅੰਗਰੇਜ਼।
ਠੀਕ ਆ,
ਹਾਂਜੀ ਹਾਂਜੀ
ਇੰਗਲੈਂਡ ਸੀ
ਇੰਗਲੈਂਡ ਤੇ ਉੱਥੇ ਲੱਗਿਆ ਨਹੀਂ ਜੀ ਫਿਰ ਇੱਥੇ ਨਜ਼ਾਰਾ, ਮੈਂ ਕਹਿੰਦਾ ਇੱਥੇ ਵਰਗੀ ਮੌਜ ਨਹੀਂ ਕਿਤੇ ਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਦੋ ਸਾਲ ਰਿਹਾ ਬਸ ਮੈਂ ਉੱਥੇ। ਇੱਥੇ ਨਜ਼ਾਰਾ ਜੀ, ਮੌਜ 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 ਕਿੱਥੇ ਜੀ ਉੱਥੇ ਨਾ ਰੱਜਦੀ ਉੱਧਰ, ਇੱਥੇ ਤਾਂ ਵੀ ਵਧੀਆ ਬੰਦਾ ਰਹਿੰਦਾ, ਉੱਥੇ ਕਿਸੇ ਦੇ ਨੌਕਰ ਬਣਨਾ ਪੈਂਦਾ।
ਇੱਥੇ ਮਾਲਕ ਬਣ ਕੇ ਰਹਿੰਦਾ ਬੰਦਾ, ਉੱਥੇ ਨੌਕਰ ਆ। ਠੀਕ ਹੈ ਗੱਲ।
ਹਾਂਜੀ।
ਤੇ ਬਾਕੀ ਵਧੀਆ ਲੱਗਿਆ ਸੁਭਾਅ ਬਾਈ ਦਾ, ਗੱਲਬਾਤ ਵੀ ਬਾਈ ਨੇ ਦੱਸਤੀ। ਬਾਕੀ ਵੀ ਰੂਟੀਨ 'ਚ ਪਸ਼ੂ ਆਪਾਂ ਇਸ ਘਰ 'ਚੋਂ ਲੈ ਕੇ ਜਾਂਦੇ ਰਹਿੰਦੇ ਆ, ਵੀ ਜਿੰਨਾ ਕੁ ਦੁੱਧ ਬਾਈ ਕਹਿੰਦਾ ਦੱਸਦੇ ਨੇ ਕਿਲੋ ਖੰਡ ਦੋ ਕਿਲੋ ਵਧ ਹੀ ਜਾਂਦਾ, ਪਰ ਵਾਧਾ ਹੁੰਦਾ ਸੱਜਣੋਂ। ਗੱਲਬਾਤ ਕਰ ਲਈਏ ਵੀ ਜੇ ਆਪਾਂ ਚੰਗੀ ਕੇਅਰ ਕਰਾਂਗੇ ਪਸ਼ੂ ਦੀ ਲਿਜਾ ਕੇ,
ਜੀ। ਜੇ ਲਿਜਾ ਕੇ ਬਾਈ ਜੀ ਤੂੜੀ ਤੇ ਬੰਨੂਗੇ ਫੇਰ ਕਿੱਥੇ ਦੁੱਧ ਦੇਣਗੀਆਂ ਜੀ?
ਆ ਕੇ ਕੇਅਰ ਨਾਲ ਹੀ ਦੁੱਧ ਵੱਧਦਾ। ਜੇ ਆਪਾਂ ਕਹਿ ਲਈਏ ਬਾਈ, ਜੇ ਕਹਿ ਲਈਏ ਵੀ ਕੱਲੀ ਨਸਲ ਆਪਾਂ ਨੇ ਲੈ ਲਈ, ਉਹਦੀ ਕੇਅਰ ਨਾ ਕਰੀ ਜਾ ਕੇ, ਦੁੱਧ ਫੇਰ ਵੀ ਨਹੀਂ ਵੱਧਦਾ ਹਨਾ।
ਬਈ ਵੀ ਨਹੀਂ ਵੱਧਦਾ ਜੀ,
ਆ ਕੁਆਲਿਟੀ ਨਹੀਂ ਦੁੱਧ ਦੇਣਾ, ਚੰਗੀ ਨਸਲ ਨੇ ਦੇਣਾ। ਫੀਡ ਤੇ ਬਰੀਡ ਦਾ ਜਦੋਂ ਮੇਲ ਹੋ ਗਿਆ, ਦੁੱਧ ਚੰਗਾ ਉੱਥੇ ਹੀ ਮਿਲੂਗਾ। ਤੇ ਬਾਕੀ ਬਿਨਾਂ ਸ਼ੱਕ ਬਾਈ ਹੋਰਾਂ ਕੋਲੇ ਪਸ਼ੂ ਨੇ ਜਿਹੜੇ ਸੱਜਣੋਂ ਟੌਪ ਤੋਂ ਟੌਪ ਹੀ ਹੁੰਦੇ ਆ।
ਉੱਥੇ ਮਿਲੂਗਾ ਜੀ। ਜਿਹਨੇ ਆਪਣੇ ਨਾਲ ਕਨੈਕਟ ਕਰਨਾ ਬਾਈ ਜੀ, ਨੰਬਰ ਵਾਈਜ਼ ਸਾਰੀਆਂ ਦਾ ਫੋਨ ਤੇ ਡਿਟੇਲ ਦੱਸ ਦੂੰਗਾ। ਬਾਕੀ ਜਿਹਨੇ ਆਉਣਾ ਇੱਥੇ ਜਦੋਂ ਮਰਜ਼ੀ ਆ ਜਾਵੇ ਜੀ।
ਠੀਕ ਆ ਗੱਲ, ਠੀਕ ਆ ਗੱਲ। ਆ ਜਿਹੜੇ ਸੱਜਣ ਨੇ ਬਾਈ ਕਹਿੰਦਾ ਨੇੜ ਆ ਕੇ ਲੈ ਕੇ ਜਾਣੀ ਆ, ਨੇੜ ਆ ਕੇ ਵੀ ਲੈ ਜੇ, ਤੇ ਜਿਹੜੇ ਸੱਜਣ ਨੇ ਕਹਿ ਲਈਏ ਵੀ ਫੋਨ ਤੇ ਮੰਗਾਉਣੀ ਆ, ਆਨਲਾਈਨ ਵੀ ਬਾਈ ਕਹਿੰਦਾ ਭੇਜ ਦਾਂਗੇ, ਸਾਰੀ ਸੁਵਿਧਾ ਮਿਲੂਗੀ। ਤੇ ਬਾਕੀ ਸੰਪਰਕ ਬਾਈ ਨਾਲ ਕਰ ਲਿਓ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ।